ਰਾਤੀ ਮਿਲਣ ਨਾ ਆਈ ਓਏ, ਪਿੰਡ ਪੈਰਾ ਲੱਗਦਾ। babbu maan ਬਾਈ ਦੇ ਨਾਮ ਤੇ ਇੱਕ ਤਾੜੀ ਮਾਰ ਦਿਓ ਸਾਰੇ ਮੇਰਾ ਵੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਤੁਹਾਡਾ ਹੋਸਟ Chacha Sinri। ਦੋਸਤੋ, babbu maan ਨੇ ਇੱਕ ਅਜਿਹਾ ਮਕਾਮ ਹਾਸਲ ਕਰ ਲਿਆ ਹੈ ਜਿੱਥੇ ਉਹਨਾਂ ਦੇ ਵੱਡੇ ਤੋਂ ਵੱਡਾ ਕਲਾਕਾਰ ਫੈਨ ਬਣ ਚੁੱਕਿਆ ਹੈ ਅਤੇ ਹੁਣ ਇਦਾਂ ਹੀ karan aujla ਦੀ ਇੱਕ live show ਦੀ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ, ਜਿਸ ਵਿੱਚ ਉਹ babbu maan ਦਾ ਗਾਣਾ ਪਿੰਡ ਪੈਰਾ ਲੱਗਦਾ ਗਾਉਂਦਾ ਦਿਖਾਈ ਦੇ ਰਿਹਾ ਹੈ ਅਤੇ ਦਰਸ਼ਕਾਂ ਵੱਲੋਂ ਉਸ ਨੂੰ ਖੂਬ ਸਪੋਰਟ ਮਿਲ ਰਹੀ ਹੈ।
ਪਿੰਡ ਦੇ ਲੋਕੀ ਉਖੜੇ ਫਿਰਦੇ, ਸਾਰੀ ਰਾਤ ਨਹੀਂ ਸੌਂਦੇ, ਜਾਗਦੇ ਰਹੋਦੇ ਹੋਕੇ ਰਹਿੰਦੇ, ਰਾਤ ਰਾਤ ਭਰ ਲਾਉਂਦੇ ਆ। ਉਹ ਪਿੰਡ ਦੇ ਲੋਕੀ ਉਖੜੇ ਫਿਰਦੇ, ਸਾਰੀ ਰਾਤ ਨਹੀਂ ਸੌਂਦੇ, ਜਾਗਦੇ ਰਹੋਦੇ ਹੋਕੇ ਰਹਿੰਦੇ, ਰਾਤ ਰਾਤ ਭਰ ਲਾਉਂਦੇ। ਐਵੇਂ ਨਾ ਵੱਟਿਆ, ਐਵੇਂ ਨਾ ਵੱਟਿਆ, ਐਵੇਂ ਨਾ ਵੱਟਿਆ ਜਾਈਂ ਓਏ, ਪਿੰਡ ਪੈਰਾ ਲੱਗਦਾ। ਉਹ ਰਾਤੀ ਮਿਲਣ ਨਾ ਆਈ ਓਏ, ਪਿੰਡ ਪੈਰਾ ਲੱਗਦਾ। ਰਾਤੀ ਮਿਲਣ ਨਾ ਆਈ ਓਏ, ਪਿੰਡ ਪੈਰਾ ਲੱਗਦਾ। babbu maan ਬਾਈ ਦੇ ਨਾਮ ਤੇ ਇੱਕ ਤਾੜੀ ਮਾਰ ਦਿਓ ਸਾਰੇ ਮੇਰਾ ਵੀ। ਭਾਈ ਇਹ ਲਾਈਟ ਮਾਰੋ ਮਾੜੀ ਜਿਹੀ ਆਡੀਅੰਸ ਦੇ ਉੱਤੇ, ਲਾਈਟ ਮਾਰੋ ਬਈ।
ਤੇ ਦੋਸਤੋ, ਇਹ ਗਾਣਾ ਸਿੱਧਾ ਪ੍ਰਤੀਕ ਹੈ ਕਿ karan aujla ਵੀ babbu maan ਦਾ ਫੈਨ ਹੈ। ਦੋਸਤੋ, ਤੁਹਾਨੂੰ karan aujla babbu maan ਵਿੱਚ ਜੋ ਵੀ ਵਧੀਆ ਲੱਗਦਾ ਹੈ, ਉਹਨਾਂ ਦਾ ਨਾਮ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਇਦਾਂ ਦੀ ਹੋਰ ਨਾ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਰਾਤੀ ਮਿਲਣ ਨਾ ਆਈ ਓਏ, ਪਿੰਡ ਪੈਰਾ ਲੱਗਦਾ। babbu maan ਬਾਈ ਦੇ ਨਾਮ ਤੇ ਇੱਕ ਤਾੜੀ ਮਾਰ ਦਿਓ ਸਾਰੇ ਮੇਰਾ ਵੀ।